ਕਭੀ ਪਾਣੀ ਕਿੱਥੇ ਪਾਣੀ ਤੇ ਪਾਣੀ ਤੇ ਪਾਣੀ ਨਾ ਮੇਰੇ ਦੇਵਰ ਨੂੰ ਹੁਣੀ ਅਸੀਂ ਆਏ ਸੀਗੇ ਫੰਕਸ਼ਨ ਤੋਂ ਸੁਲਤਾਨਪੁਰ ਤੇ ਖਾਣਾ ਰੱਖਣਾ ਹੈ ਤੇ ਸਿਲੰਡਰ ਤੇ ਉਹਦੇ ਹੀ ਉਹ ਤਿੰਨ ਪੰਜ ਜਣੇ ਮੁੰਡੇ ਨਾ ਗੱਡੀ ਵਿੱਚ ਇਹ ਵੀ ਰੈਕਿੰਗ ਕਰਨ ਲੱਗਦੇ ਮੈਨੂੰ ਪਤਾ ਲੱਗਾ ਕਿ ਨੰਨੂ ਉਹ ਗੱਡੀ ਵਿੱਚ ਕਹਿੰਦਾ ਵੀ ਭਾਬੀ ਉਹਨਾਂ ਨੂੰ ਛੱਡੋ ਤੁਸੀਂ ਰੋਟੀ ਰੁੱਟੀ ਰੱਖੋ ਪਾਪਾ ਦਾ ਸਿੰਲੰਡਰ ਰੱਖ ਦੂੰ ਐ ਸਿੰਲੰਡਰ ਰੱਖ ਕੇ ਗਏ ਤਾਂ ਇਹਦਾ ਲਾਸਟ ਟਾਈਮ ਨੂੰ ਫੋਨ ਆਇਆ ਭਾਬੀ ਛੇਤੀ ਘਰ ਚੱਲੋ ਤੁਸੀਂ ਇਕੱਲੇ ਆ ਨਾਲ ਬੇਟਾ ਛੋਟਾ ਵਾ ਤੇ ਤੁਸੀਂ ਆਰਾਮ ਨਾਲ ਪਹੁੰਚੋ ਕਹਿੰਦਾ ਵੀ ਪਿੱਛੇ ਮੈਨੂੰ ਖਤਰਾ ਲੱਗਣ ਡਿਆ ਵਾ ਜਾਨੋ ਉਸ ਤੋਂ ਬਾਅਦ ਇਹਦਾ ਫੋਨ ਚੱਕਿਆ ਨਹੀਂ ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਔਰ ਇਹ ਵੈਸੇ ਵੀ ਇਹਦੀ ਆਵਾਜ਼ ਬੰਦ ਉਹ ਜਿਹੜਾ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ ਉਹਨਾਂ ਦੇ ਕਾਫੀ ਪੇਟਪੂਟ ਚ ਖਰਚਾ ਮਾਰੀਆਂ ਉਹਨਾਂ ਨੇ ਤੇ ਉਹ ਡੜਬਿੰਡੀ ਪਹੁੰਚ ਗਏ ਮੇਰੇ ਤੋਂ ਪਹਿਲਾਂ ਕਿਉਂਕਿ ਮੈਂ ਐਕਟਿਵ ਆ ਤੇ ਸੀ ਉਹ ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ ਸੁਲਤਾਨਪੁਰ ਮੰਡੀ ਚ ਤੇ ਇਹਦੇ ਪਿੱਛੇ ਜਦ ਬਿਗ ਪਾਰ ਕਰਕੇ ਕਿਪਚਾ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ ਇਹ ਕਿੰਨਾਂ ਕਰਕੇ ਭੇਜਿਆ ਸੀ ਅੱਜ ਤੋਂ ਹਫਤਾ ਪਹਿਲਾਂ ਮੈਂ ਇਹਨਾਂ ਨੂੰ ਹਫ਼ਤਾ ਕਰੁਕਿਆ ਮੈਂ ਕਿ ਕੋਈ ਨਹੀਂ ਪੁੱਤ ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ ਪਰ ਆਪਾਂ ਨਹੀਂ ਕਿਹਾ ਨਹੀਂ ਲੜਨਾ ਹੁਣ ਬਸ ਠੀਕ ਆ ਖਤਮ ਹੋ ਗਈ ਗਾਣੀ ਅਹੀਂ ਕਿਹਾ ਨਹੀਂ ਲੜਨਾ ਨਹੀਂ ਉਹਨਾਂ ਨੇ ਇਹ ਹੀ ਕਿਹਾ ਕਿ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ ਨੰਨੂ ਨੂੰ ਤੇ ਬੰਟੀ ਨੂੰ ਜਿਹਦਾ ਨਾਮ ਅਜੀਤ ਕੁਮਾਰ ਆ ਦੋਨਾਂ ਨੂੰ ਉਹਦੇ ਵੀ ਪੇਟ 'ਚ ਗਿਰਚਾ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ 'ਚ ਸਿੱਟ ਦਿੱਤਾ ਜੀ ਉਸ ਤੋਂ ਪਹਿਲਾਂ ਕਿੰਨੇ ਵਾਰ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ ਇਹਨਾਂ ਦੀ ਅੱਜ ਤੋਂ ਮਹੀਨਾ ਤਿੰਨ ਵਾਰ ਲੜਾਈ ਹਾਂਜੀ ਮਹੀਨੇ ਦੇ ਵਿੱਚ ਤਿੰਨ ਵਾਰੀ ਵਜਰਾਂ ਦੇ ਹੈ ਕਿ ਸੀ ਇਹਨਾਂ ਦੀ ਆਪ ਗਜਰਾਂ ਨੂੰ ਮੱਲੇ ਚ ਹੀ ਆ ਜੀ ਸਿਰਫ ਇਹਦੀ ਹੁਣ ਮਤਲਬ ਕਿ ਵਧੀਆ ਪੰਦਾ ਖਾਂਦਾ ਉਹਨਾਂ ਕੋਈ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਨੂੰ ਇਹ ਆ ਮੱਲੇ ਦੇ ਨੌਜਵਾਨ ਪੰਜ ਮੰਦੇ ਆ ਜੀ ਇੱਕ ਕਾਈ ਇੱਕ ਲੱਲਾ ਲੱਲੇ ਦਾ ਭਰਾ ਦਾ ਨਾਮ ਨਵੀਨ ਨਵੀਨ ਗੋਤਮ ਗੋਤਮ ਤੇ ਗਗਨ ਬਾਬਾ ਗਗਨ ਬਾਬਾ ਇਹ ਮਤਲਬ ਕਿ ਬੰਦੇ ਹੀ ਕਾਸ਼ੀ ਸੁਣੀ ਇਹਨੂੰ ਧਮਕੀਆਂ ਮੈਨੂੰ ਤੈਨੂੰ ਮਾਰ ਦੇਣਾ ਰਿਕਾਰਡਿੰਗ ਆਉਂਦੀਆਂ ਸਾਡੇ ਕੋਲ ਮਤਲਬ ਪੰਜ ਸੱਤ ਨੌਜਵਾਨ ਹਾਂਜੀ ਹਾਂਜੀ ਉਹਨਾਂ ਨੇ ਮੇਰਾ ਪੁੱਤ ਮਾਰਤਾ ਹੁਣ ਕੀ ਮੰਗ ਕਰਦੇ ਆਂ ਅਸੀਂ ਇਨਸਾਫ ਚਾਹੁੰਦੇ ਆਂ ਜੀ ਸਾਡਾ ਪੁੱਤ ਚਲਾ ਗਿਆ ਸਾਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਅਸੀਂ ਪੁਲਿਸ ਕੋ ਪਹਿਲਾਂ ਹੀ ਇਹ ਵੀ ਕੰਪਲੇਂਟ ਦਿੱਤੀ ਹੋਈ ਸੀ ਪਰਚਾ ਕਰਾਇਆ ਹੋਇਆ ਸੀ ਦਾ ਸੀ ਸਿਆਸਤ ਦੇ ਵਿੱਚ ਵੀ ਪੈਰ ਰੱਖਦਾ ਸੀ ਮੁੰਡਾ ਹਾਂਜੀ ਇਹ ਜੀ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਵਿੱਚ ਵੀ ਇਹਨਾਂ ਕਾਫੀ ਸੀਗਾ ਮੁੰਡਿਆਂ ਨਾਲ ਪ੍ਰਧਾਨ ਸੀ ਦਾ ਇਹ ਵੀ ਬਹੁਤ ਵਧੀਆ ਸਭ ਨਾਲ ਬਣੀ ਫੀਸ ਸੀਗੀ ਪਰ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਪਤਾ ਨਹੀਂ ਇਹਨਾਂ ਨੇ ਮਤਲਬ ਕਿ ਕੀ ਉਹਨੂੰ ਧਮਕੀਆਂ ਇਹ ਉਹ ਉਹਦੇ ਹੱਥ ਤੇ ਕੱਟ ਦਿੱਤਾ ਅਸੀਂ ਉਹਦਾ ਪੇਸ਼ੰਗ ਕਰਾਇਆ ਹੱਥ ਦਾ ਫਿਰ ਇਹਨੂੰ ਮੈਂ ਕਿਹਾ ਤੂੰ ਰੈਸਟ ਕਰ ਕੋਈ ਗੱਲ ਨਹੀਂ ਬਾਅਦ ਚ ਦੇਖੀ ਜਾਊਗੀ ਬਟ ਉਹਨਾਂ ਨੇ ਕਿਹਾ ਇਹਨੂੰ ਧਮਕੀਆਂ ਫੋਨ ਤੇ ਭੇਜਦੇ ਸੀ ਅਸੀਂ ਤੈਨੂੰ ਮਾਰ ਦੇਣਾ ਅਸੀਂ ਤੈਨੂੰ ਮਾਰ ਦੇਣਾ ਅੱਜ ਨਾਨਕਾਰ ਫੰਕਸ਼ਨ ਸੀ ਅਸੀਂ ਸੁਲਤਾਨਪੁਰ ਆ ਗਏ ਅਹੀਂ ਇਹਦੇ ਡੈਡੀ ਨੂੰ ਰੋਟੀ ਦੇਣੀ ਆਂ ਜੀ ਹੋਰ ਸਾਨੂੰ ਪਹਿਲੇ ਦਿਨ ਜੇ ਸਾਡੇ ਮਗਰ ਹਾਂਜੀ ਨਹੀਂ ਦੋ ਵਾਰੀ ਆਏ ਬਟ ਇਹ ਮਗਰ ਲੱਗਦੇ ਸੀ ਨਾ ਤੇ ਇਹ ਮਤਲਬ ਗੇੜੇ ਕਰਦੇ ਮੇਰੇ ਵੀ ਵਾਲੇ ਦੁਆਲੇ ਜੀ ਦਾਣਾ ਮੰਡੀ ਜਿਹੜੀ ਸੁਲਤਾਨਪੁਰ ਆ ਉੱਥੇ ਹਨੀ ਕੁਮਾਰ ਤੇ ਉਹਦਾ ਇੱਕ ਦੋਸਤ ਆ ਜੇ ਕੁਮਾਰ ਤੇ ਜਿਹੜਾ ਇਹ ਤਿੰਨੇ ਜਣੇ ਜਿਹੜੇ ਹੈਗੇ ਸੀ ਸਦਾ ਮਹੱਲੇ ਦੇ ਰਹਿਣ ਵਾਲੇ ਨੇ ਤੇ ਇਹ ਜਦੋਂ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਦੇ ਉੱਤੇ ਪੁਰਾਣੀ ਹੀ ਇਹਨਾਂ ਦੀ ਇੱਕ ਲੜਾਈ ਝਗੜਾ ਹੋਇਆ ਸੀ ਪਹਿਲਾਂ ਵੀ ਤੇ ਉਹ ਜਿਹੜੇ ਦੋਚੀ ਹੈਗੇ ਨੇ ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਉਹ ਵੀ ਜਿਹੜੇ ਸਦਾ ਮਹੱਲੇ ਦੇ ਨੇ ਜਿਹਦੇ ਵਿੱਚ ਜਿਹੜਾ ਹੈਗਾ ਆ ਹਨੀ ਕੁਮਾਰ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜੇ ਦੂਜੇ ਦੋਨੇ ਹੈਗੇ ਨੇ ਅਜੇ ਤੇ ਜਿਹੜਾ ਹੈਗਾ ਅਮਨਪ੍ਰੀਤ ਸਿੰਘ ਉਹਨਾਂ ਦੇ ਸਟਾ ਲੱਗੀਆਂ ਨੇ ਤਾਂ ਉਹ ਸਿਵਲ ਹਸਪਤਾਲ ਜਿਹੜੇ ਕਪੂਰਥਲਾ ਦਾਖਲ ਨੇ ਇਹਦੇ ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ ਜਿਹੜੇ ਦੋਸ਼ੀ ਉਹਨਾਂ ਨੂੰ ਫਾਂਲੀ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਆਂ ਆਸਾ ਸੀ ਇਹਨਾਂ ਨੂੰ ਰਾਤੋ-ਰਾਤ ਗ੍ਰਿਫਤਾਰ ਕਰ ਲਾਂਗੇ ਆ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨੌਜਵਾਨ ਜਿਸ ਡੈਥ ਹੋਈ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਸੀ ਆ ਦੱਸ ਰਹੇ ਨੇ ਜੀਪੀਏ ਹੈਗੇ ਨੇ ਬੀਜਪ ਇਹਦਾ ਕੋਈ ਹੈਗੇ ਨੇ ਜੂਤ ਪ੍ਰਧਾਨ ਹੈਗੇ ਨੇ ਆ ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤਾਂ ਉਹਦਾ ਸਾਨੂੰ ਸੀਰੀਅਸ ਹੋ ਕੇ ਲੈਣੀ ਪੈਂਦਾ ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੇ ਨੂੰ ਵਿਸਤਾਰ ਕਰਕੇ ਜੇਲ੍ਹ ਚ ਭੇਜ ਦਾਂਗੇ